ਕੀ ਦੱਸਾਂ ਯਾਰ, ਬਹੁਤ ਪਰੇਸ਼ਾਨ ਆ ਯਾਰ। ਜ਼ਿੰਦਗੀ ਦੇ ਜਿੰਨੇ ਪੈਸੇ ਕਮਾਏ ਹੋਟਲ ਤੇ ਲਾਤੇ, ਛੇ ਮਹੀਨੇ ਹੋ ਗਏ ਖੋਲੇ ਨੂੰ, ਇੱਕ ਰੋਟੀ ਨਹੀਂ ਵਿਕੀ ਅਜੇ ਤੱਕ। ਬਕਾ ਯਾਰ ਮੇਰਾ ਹੋਟਲ ਬਕਾ ਜਲਦੀ ਯਾਰ, ਬਹੁਤ ਪਰੇਸ਼ਾਨ ਆ।
ਉਸਤਾਦ।
ਹਾਂ ਵੀ।
ਉਹ ਯਾਰ, ਕਲਾਇੰਟ ਆਇਆ ਹੋਟਲ ਖਰੀਦਣ ਲਈ।
ਹੈ?
ਹਾਂ, ਕਲਾਇੰਟ ਆਇਆ, ਜੋ ਮਿਲ ਲਓ।
अभी मजा आएगा ना भिड़ो।
ਹਾਂਜੀ ਸਰ, ਹੋਟਲ ਤਾਂ ਤੁਸੀਂ ਦੇਖ ਹੀ ਲਿਆ ਹੋਣਾ ਮੇਰਾ।
ਬਈ ਹੋਟਲ ਤਾਂ ਮੈਂ ਦੇਖ ਲਿਆ, ਫਰਨੀਚਰ ਫਰਨੀਚਰ ਸਾਰਾ ਨਵਾਂ ਵਾ, ਲੇਬਰ ਵੀ ਹੈਗੀ ਤੁਹਾਡੇ ਕੋਲ, ਤੇ ਚੱਲਦਾ ਕਾਹਤੇ ਨਹੀਂ ਪਿਆ?
ਕੀ ਦੱਸਾਂ ਯਾਰ, ਛੇ ਮਹੀਨੇ ਹੋ ਗਏ ਹੋਟਲ ਖੋਲੇ ਨੂੰ, ਅੱਜ ਤੱਕ ਇੱਕ ਰੋਟੀ ਤੱਕ ਨਹੀਂ ਵਿਕੀ ਮੇਰੇ ਹੋਟਲ 'ਚ।
ਛੇ ਮਹੀਨੇ ਹੋ ਗਏ, ਇੱਕ ਰੋਟੀ ਨਹੀਂ ਵਿਕੀ? ਯਾਰ, ਮੈਂ ਨਹੀਂ ਮੰਨਦਾ ਯਾਰ, ਐ ਕਿਵੇਂ ਹੋਏਗਾ ਦੱਸ? ਖੋਲਦੇ ਕਿਹੜੇ ਟਾਈਮ ਤੁਸੀਂ?
ਨਹੀਂ ਯਾਰ, ਖੋਲ ਤਾਂ ਬਾਈ ਨੌਂ ਵਜੇ ਲੈਂਦੇ ਆ ਤੇ ਅਸੀਂ ਰਾਤ ਨੂੰ ਬੰਦ ਕਰਦੇ ਆ, ਤੇ ਸਿਰਫ ਦੋ ਸ਼ਿਫਟ 'ਚ ਅਸੀਂ ਹੋਟਲ ਬੰਦ ਰੱਖਦੇ ਆ। ਰਾਤ ਦੀ ਤੇ ਦੁਪਹਿਰ ਦੀ ਰੋਟੀ ਮੈਂ ਤੇ ਮੇਰੇ ਕਾਰੀਗਰ ਅਸੀਂ ਘਰੇ ਹੀ ਖਾਣ ਜਾਂਦੇ ਆ ਨਾ ਇਕੱਠੇ।
ਉਸਤਾਦ ਜੀ, ਹੋਟਲ ਬੰਦ ਕਰੋ, ਦੁਪਹਿਰ ਦਾ ਟਾਈਮ ਹੋ ਗਿਆ, ਇੱਕ ਵਜੇ ਚੱਲਿਆ, ਰੋਟੀ ਨਹੀਂ ਖਾਣ ਜਾਣਾ ਆਪਾਂ ਨੇ?
ਹਾਂ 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 ਯਾਰ, ਗੱਲ ਸਹੀ ਹੈ ਬਾਈ। ਯਾਰ ਦੇਖ ਬਾਈ, ਤੈਨੂੰ ਸਾਰਾ ਕੁਝ ਦੱਸਤਾ, ਹੁਣ ਤੂੰ ਜਦੋਂ ਵੀ ਹੋਟਲ ਖਰੀਦਣਾ ਆ ਜੀ, ਸਾਡਾ ਰੋਟੀ ਖਾਣ ਦਾ ਟਾਈਮ ਹੋ ਰਿਹਾ, ਠੀਕ ਆ?
खराब हो जाएगा। मैं माँ अम्मा बहन पे आ जाऊंगा, मैं इनकी इनकी अम्मा बहन पे आ जाऊंगा मैं।